ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਤੇਸੀ ਦੀ ਅਗਵਾਈ ਹੇਠ ਫਿਲੌਰ ਰੇਲਵੇ ਸਟੇਸ਼ਨ ਵਿਖੇ 12 ਵਜੇ ਤੋਂ 3 ਵਜੇ ਤੱਕ ਰੇਲਾ ਰੁਕੀਆਂ ਗਈਆਂ ਇਸ ਮੌਕੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਭਾਗ ਲਿਆ ਇਸ ਦੌਰਾਨ ਕਿਸਾਨ ਆਗੂਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਜਦੋਂ ਤੱਕ ਉਨ੍ਹਾਂ ਦੀਆਂ ਪ੍ਰਮੁੱਖ ਮੰਗਾਂ ਐਮਐਸਪੀ ਦੀ ਗਾਰੰਟੀ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ, ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀ ਅਤੇ ਮੁਆਵਜ਼ਾ ਤੋਂ ਇਲਾਵਾ ਕਿਸਾਨਾਂ ਦੇ ਝੂਠੇ ਦਰਜ ਪਰਚੇ ਰੱਦ ਨਹੀਂ ਹੁੰਦੇ ਉਨਾਂ ਚਿਰ ਉਹ ਸੰਘਰਸ਼ ਜਾਰੀ ਰੱਖਣਗੇ। ਉਨ੍ਹਾਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਇਨ੍ਹਾਂ ਮੰਗਾਂ ਨੂੰ ਤੁਰੰਤ ਪੂਰਾ ਕਰਨ ਦੀ ਵੀ ਮੰਗ ਕੀਤੀ। ਇਸ ਮੌਕੇ ਬਲਵਿੰਦਰ ਸਿੰਘ, ਕੇਵਲ ਸਿੰਘ, ਨਰਿੰਦਰ ਸਿੰਘ, ਓੰਕਾਰ ਸਿੰਘ, ਤਰਸੀਮ ਸਿੰਘ ਢਿੱਲੋਂ, ਪਰਮਜੀਤ ਰਾਏ ਆਦਿ ਹਾਜ਼ਰ ਸਨ। ਫਿਲੌਰ ਤੋਂ રાજકુમાર નંગલની વિશેષ રિપોર્ટ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜਿਹੜਾ ਪਿਛਲੇ ਗਰੀਬਨ ਇੱਕ ਸਾਲ ਦੇ ਕਰੀਬ ਹੋ ਚਿਰ ਕਾ ਜਿਹੜਾ ਧਰਨਾ ਚੱਲ ਰਿਹਾ ਹੈ ਜਿਹੜਾ 0.2 ਕਹਦੇ ਨੇ ਅੰਦਰੋਂ ਨਾਲ ਪਾ ਚੱਲਦਾ ਆ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਤੇ ਜਿਹੜੀਆਂ ਪੁਰਾਣੀਆਂ ਹੱਕੀ ਮੰਗਾਂ ਜਿਹੜੀਆਂ ਸਰਕਾਰ ਮੰਗ ਮੰਨ ਕੇ ਮੁੱਕ ਰਹੀ ਸੀ ਉਹ ਮੰਗਾਂ ਨੂੰ ਮਨਵਾਉਣ ਲਈ ਦੁਵਾਰਾ ਚੱਲ ਰਿਹਾ ਉਹਦੇ ਵਿੱਚ ਵੱਖ-ਵੱਖ ਕੌਲਾਂ ਆਉਂਦੀਆਂ ਅੱਜ ਦੀ ਜਿਹੜੀ ਕੌਲ ਆ ਇਹ ਜਿਹੜੇ ਸਾਡੇ ਸਾਡੇ ਬਹੁਤ ਹੀ ਜਿਆਰੂ ਆਗੂ ਸਰਦਾਰ ਦਵਜੀਤ ਸਿੰਘ ਡੱਲੇਵਾਲ ਜੀ ਜੋ ਪਿਛਲੇ 22 ਦਿਨਾਂ ਤੋਂ ਅਮਰਨ ਮਰਨ ਵਰਤ ਤੇ ਬੈਠੇ ਆ ਉਹਨਾਂ ਦੀ ਸਪੋਰਟ ਲਈ ਤੇ ਸਰਕਾਰ ਜਿਹੜੀ ਅੰਨੀ ਤੇ ਬੋਲੀ ਸਰਕਾਰ ਦੀ ਕੰਨਾਂ 'ਚ ਬਾੜ ਪਚਾਉਣ ਲਈ ਜਿਹੜਾ 3 ਘੰਟੇ ਦਾ ਰੇਲ ਰੋਕ ਹੰਦੋਲਣੇ ਆ ਉਹਦੇ ਲਈ ਕਾਲਜ ਫਲੋਰ ਦੇ ਜਿਹੜਾ ਰੇਲ ਰੋਕੀ ਗਈ ਆ ਤੇ ਬੇਨਤੀ ਇਹ ਹੈ ਜਿਵੇਂ ਸਰਕਾਰ ਜਿਹੜੀ ਆ ਬਹੁਤ ਜ਼ਿਆਦਾ ਤਸ਼ੱਦਦ ਕਰ ਰਹੀ ਆ ਪੰਜਾਬ ਸਰਕਾਰ ਵੀ ਤੇ ਸੈਂਟਰ ਸਰਕਾਰ ਵੀ ਸਾਡੀ ਬੇਨਤੀ ਆ ਵੀ ਜਿਹੜਾ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਕਿਰਿਆ ਸਰਕਾਰ ਨੇ 2020 ਵਾਲੇ ਅੰਦolan ਚ ਮੰਨੀਆਂ ਹੋਈਆਂ ਉਹਨਾਂ ਨੂੰ ਲਾਭ ਦਿੱਤਾ ਜਾਵੇ ਤੇ ਜਿਹੜਾ ਜਿਹੜੇ ਕਿਸਾਨ ਆ ਸਾਡੇ ਗੁਰਜੀਤ ਸਿੰਘ ਡੱਲੇ ਵਾਲਾ ਉਹਨਾਂ ਦਾ ਮਰਨ ਮਾਰਨ ਤੋਂ ਖਰਾਇਆ ਜਾਵੇ ਉਹਨਾਂ ਦੀਆਂ ਮੰਗਾਂ ਮੰਨੀਆਂ ਜੀ ਕੀ ਟਾਈਮ ਟੇਬਲ ਹੈ 12 ਤੋਂ 3 ਜੀ 12 ਵਜੇ ਤੋਂ ਲੈ ਕੇ 3 ਵਜੇ ਤੱਕ ਟ੍ਰੇਨਾਂ ਮੰਨਦੇ ਅਸੀਂ ਜਿਹੜੇ ਯਾਤਰੀ ਆ ਬਚਿੰਦੇ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਆ ਪਰ ਸਾਡੀ ਮਜਬੂਰੀ ਹੈ ਤੁਸੀਂ ਦੇਖ ਲਓ ਇੱਕ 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 ਇਨਸਾਨ 22 ਦਿਨ ਤੋਂ ਤਖਾ ਉਹ 75 ਸਾਲ ਦੀ ਉਮਰ ਦੇ ਵਿੱਚ ਕਈ ਬਿਮਾਰੀਆਂ ਨਾਲ ਪੀੜਤ ਪਰ ਸਰਕਾਰ ਦੇ ਕੋਈ ਗੰਦੇ ਜੂ ਨਹੀਂ ਸਰ ਕਰ ਰਹੀ ਇਹ ਬੜੀ ਮੰਦਭਾਗੀ ਗੱਲ ਹੈ। ਉਹ ਰਿਟਨ ਦੇ ਮੰਗ ਪੱਤਰ ਵੀ ਦੇਣ ਜਾ ਰਹੇ ਆ। ਪਹਿਲੇ ਅੱਜ ਨਾਲ ਦੇ ਵਿੱਚ ਨਹੀਂ ਮੰਗ ਪੱਤਰ ਨਹੀਂ ਹੈ ਸਰਕਾਰ ਨੂੰ ਕਿ ਸੁਨੇਹਾ ਹੈ ਤੁਹਾਡੇ মিডিਆ ਰਾਹੀਂ ਪ੍ਰਿੰਟ মিডিਆ ਰਾਹੀਂ ਦੇ ਜਿਹੜਾ ਇਲੈਕਟ੍ਰੋਨਿਕ মিডিਆ ਰਾਹੀਂ ਜਿਹੜਾ ਸੁਨੇਹਾ ਸਰਕਾਰ ਤੇ ਸਾਡੀ ਇਹ ਬੇਨਤੀ ਕਰਦੇ ਆ ਕਿ ਸਾਡੀਆਂ ਮੰਗਾ ਮੰਨ ਕੇ ਜਿਹੜਾ ਸਾਡੇ ਜਿਹੜੇ ਲੀਡਰ ਉਹਨਾਂ ਦਾ ਮਰਦ ਮਰਦ ਖਲਾਇਆ ਜਾਵੇ। ਤੇ ਸਭ ਕੀ ਕਹਿੰਦਾ ਜੁਨੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੇ ਬੀਤ ਪ੍ਰਧਾਨ ਨੇ ਦੱਸਿਆ ਕਿ ਸਾਡੇ 75 ਸਾਲ ਦੇ ਬਜ਼ੁਰਗ 22 ਦਿਨ ਤੋਂ ਮਨਮਤਰੇ ਬੈਠੇ ਆ ਹਲੇ ਤੱਕ ਮੋਦੀ ਸਰਕਾਰ ਜਾਂ ਭਵਾਂਤ ਸਰਮਾਨ ਸਰਕਾਰ ਤੋਂ ਕੋਈ ਮੈਸੇਜ ਨਹੀਂ ਆਇਆ ਉਹਨਾਂ ਦਾ ਇੰਨੇ ਮਤਲਬ ਸ਼ਰਮਨਾਕ ਗੱਲ ਆ ਇਹ ਬਜ਼ੁਰਗ ਭੁੱਖੇ ਭਾਣੇ 22 ਦਿਨਾਂ ਤੋਂ ਕੋਈ ਹਲੇ ਤੱਕ ਕੋਈ ਮਤਲਬ ਮੀਟਿੰਗ ਦਾ ਸੱਦਾ ਨਹੀਂ ਆਇਆ ਇਹ ਜਿਹੜਾ ਅਜਿਹੇ ਟਾਈਮ ਸੀ 3 ਘੰਟੇ ਦਾ ਰੇ ਰੁਕੋ ਇਹ ਸਰਕਾਰ ਨੂੰ ਜਗਾਉਣ ਲਈ ਹੀ ਕੀਤਾ ਗਿਆ ਵੀ ਸਰਕਾਰ ਜਾਗੇ ਜੇ ਕੋ ਸਾਡੇ ਲੀਡਰ ਨੂੰ ਕੁਝ ਹੋ ਜਾਂਦਾ ਅਸੀਂ ਚੱਕੇ ਨਹੀਂ ਬੈਠਾਂਗੇ ਇਹ ਸੰਘਰਸ਼ ਹੋਰ ਦਿਖਾ ਕਰਾਂਗੇ ਸਭ ਤੋਂ ਪਹਿਲਾਂ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਆਪਾਂ ਨੂੰ ਪਤਾ ਕਿ ਆਪਣੀ ਜਿਹੜੀਆਂ ਹੱਕੀ ਮੰਗਾਂ ਲਈ ਪਿਛਲੇ ਲਗਭਗ 10-11 ਮਹੀਨੇ ਤੋਂ ਜਿਹੜਾ ਸ਼ੰਭੂਪੱਟ ਦੇ ਖਰੋਰੀ ਬਾਰਡਰ ਤੇ ਮੋਰਚਾ ਲੱਗਾ ਹੋਇਆ ਉਹਦੇ ਵਿੱਚ ਜਿਹੜੀ ਸਰਕਾਰ ਨੇ ਕੋਈ ਵੀ ਠੋਕਮਾ ਕਦਮ ਨਹੀਂ ਚੁੱਕਿਆ ਕਿ ਇਹ ਜਿਹੜਾ ਮੋਰਚਾ ਇਹਨੂੰ ਖਤਮ ਕੀਤਾ ਜਾਵੇ ਜਿਹੜੀਆਂ ਸਾਡੀਆਂ ਹੱਕਾਂ ਮੰਗਾਂ ਮੰਨੀਆਂ ਜਾਣ ਪਰ ਸਰਕਾਰ ਦਬਾਅ ਪਾਉਂਦੀ ਰਹੀ ਆ ਗੋਲੀਆਂ ਮਾਰ ਰਹੀ ਆ ਪਥਰੂ ਗੈਸ ਸੱਟ ਰਹੀ ਆ ਕੈਮੀਕਲ ਵਾਲੇ ਫੌਲ ਸੱਟ ਰਹੀ ਆ ਉੱਤੇ ਤੇ ਹੋਰ ਕਈ ਤਰ੍ਹਾਂ ਦੇ ਤਸ਼ੱਦਦ ਕਿਸਾਨਾਂ ਤੇ ਕੀਤੇ ਜਾ ਰਹੇ ਨੇ ਤੇ ਆਪਾਂ ਨੂੰ ਪਤਾ ਕਿ ਪਿਛਲੇ 22 ਦਿਨਾਂ ਤੋਂ ਜਗਜੀਤ ਸਿੰਘ ਢੱਲੇਵਾਲ ਸਾਹਿਬ ਮਾਰਨ ਵਰਤੇ ਬੈਠੇ ਨੇ ਪਰ ਸਰਕਾਰ ਉਹਨਾਂ ਨੂੰ ਗੋਲਿਆ ਕਰ ਰਹੀ ਆ ਕਿਉਂਕਿ ਜੇ ਇੱਕ ਅੰਨ ਦਾ ਤੈਨੂੰ ਤੁਸੀਂ ਭੁੱਖਾ ਰੱਖੋਗੇ ਤਾਂ ਤੁਸੀਂ ਦੇਸ਼ ਨੂੰ ਕਿੱਦਾਂ ਰਜਾਵਾਂਗੇ ਸੋ ਅਸੀਂ ਇਹ ਜਿਹੜੀ ਅੱਜ ਦੀ ਇਹ ਕਾਲ ਆ ਇਹ ਸੰਯੁਕਤ ਕਿਸਾਨ ਮੋਰਚਾ ਗੈਰਜਨੀਤ ਕਤੇ ਕੇ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਦੋਨਾਂ ਫਰਮਾਂ ਵੱਲੋਂ ਦਿੱਤੀ ਗਈ ਸੀ ਕਿ ਪੂਰੇ ਪੰਜਾਬ ਦੇ ਵਿੱਚ ਪੱਕੇ ਵੱਖਰੇ ਪੁਆਇੰਟਾਂ ਤੇ ਜਿਹੜਾ ਸੜਕਾਂ ਜਿਹੜੇ ਸੌਰੀ ਆ ਰੇਲਵੇ 12 ਤੋਂ 3 ਵਜੇ ਤੱਕ ਰੋਕੇ ਜਾਣਗੇ ਤੇ ਸਰਕਾਰ ਨੂੰ ਆਲਟੀਮੇਟਮ ਦਿੰਦੇ ਆ ਕਿ ਇਹ 12 ਤੋਂ 3 ਨਾਜਿਆ ਜੇਕਰ ਸਰਕਾਰ ਫਿਰ ਵੀ ਸ਼ਹਿਰਦ ਤੁਹਾਨੂੰ ਦਿਖਾਉਂਦੀ ਹੋਈ ਕੋਈ ਮਸਲੇ ਦਾ ਹੱਲ ਨਹੀਂ ਕਰਦੀ ਉਸ ਤੋਂ ਬਾਅਦ ਸਮਾਂ ਵੀ ਬੱਝ ਸਕਦਾ ਤੇ ਹਣ ਮਿੱਥੇ ਸਮੇਲੇ ਵੀ ਇਹ ਰਲਾ ਰੋਕੇ ਜਾ ਸ। ਮੈਂ ਇਹਦੇ ਵਿੱਚ ਜੀ ਲਗਭਗ 19-20 ਜਥੇਬੰਦੀਆਂ ਜਿਹੜੀ ਇੱਕ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਫਾਰਮ ਆ ਉਹਦੇ ਵਿੱਚ ਵੀ ਕਾਫੀ ਜਥੇਬੰਦੀਆਂ ਤੇ ਨਾਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ ਉਹਦੇ ਵਿੱਚ ਵੀ ਕਾਫੀ ਜਥੇਬੰਦੀਆਂ ਇਹ ਸਾਰੀਆਂ ਜਥੇਬੰਦੀਆਂ ਦਾ ਸਾਂਝਾ ਪ੍ਰੋਗਰਾਮ ਹੈ ਜੀ।